ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਇਸ ਵੀਡੀਓ ਪਾਉਣ ਦੇ ਪਿੱਛੇ ਮਕਸਦ ਕੀ ਹੈ ਤੇ ਇਸ ਵੀਡੀਓ ਪਾਉਣ ਦਾ ਕਾਰਨ ਕੀ ਹੈ ਤੇ ਇਹ ਵੀਡੀਓ ਕਿਹਦੇ ਲਈ ਆ ਤੇ ਕਿਉਂ ਪਾਈ ਗਈ ਆ, ਉਹ ਤੁਸੀਂ ਆਪ ਹੀ ਵਿਚਾਰ ਦੇ ਦਿਓ, ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਦੇ ਦਿਓ। ਇੱਕ ਵਾਰੀ ਇਹ ਵੀਡੀਓ ਸੁਣ ਲਓ, ਛੋਟੀ ਜਿਹੀ ਵੀਡੀਓ ਆ, ਪਰ ਵੀਡੀਓ ਧਿਆਨ ਨਾਲ ਸੁਣਿਓ, ਤੁਹਾਨੂੰ ਇਸ ਵੀਡੀਓ ਦੇ ਪਿੱਛੇ ਪਾਉਣ ਦਾ ਕਾਰਨ ਪਤਾ ਲੱਗ ਜੂ ਕਿ ਵੀਡੀਓ ਪਾਈ ਕਿਉਂ। ਆਓ ਦੇਖੋ ਇਸ ਵੀਡੀਓ।
एक राजा था, मायावी और एक नंबर का नौटंकीबाज। बात का बतंगड़ कैसे बनाया जाए और उस बतंगड़ को इस्तेमाल करके कैसे भोली जनता को गुमराह किया जाए, उसे भली भांति आता था। जनता के टैक्स का पैसा चुरा चुरा कर अपने दोस्तों के महल बनवाता गया। एक दिन राजा पकड़ा गया। जनता ने कहा कि तुम कैसे चौकीदार हो जो खुद ही चोरी कर रहे हो? राजा ने अपने चेले चपाटों को आदेश दिया और सबको चौकीदार बना दिया। मुद्दा चोरी से हटकर चौकीदार पर आ गया। राजा नोटबंदी में फंसा तो बोला,
अरे, हम तो फकीर आदमी हैं, झोला लेके चल पड़ेंगे जी।
मुद्दा नोटबंदी से हटकर फकीर पर आ गया। किसानों के खिलाफ कानून लाया। चोरी की नीयत भांप कर किसानों ने आंदोलन किया तो माफी मांग ली और बोला,
हम अपने प्रयासों के बावजूद कुछ किसानों को समझा नहीं पाए।
जब परिवारवाद पर फंसा तो सब चेले चपाटों को राजा का परिवार लिखने का आदेश थमा दिया। मुद्दा परिवारवाद से हटकर राजा के परिवार पर आ गया।
ਹੁਣ ਇਹ ਵੀਡੀਓ ਤੁਸੀਂ ਦੇਖੀ ਆ, ਹੁਣ ਇਹਦੇ ਵਿੱਚ ਦੱਸਣ ਦੀ ਤਾਂ ਲੋੜ ਨਹੀਂ ਕਿ ਕੀ ਹੋਇਆ ਕੀ ਨਹੀਂ ਹੋਇਆ। ਨੋਟਬੰਦੀ ਦਾ ਕਿਹਨੂੰ ਫਾਇਦਾ ਹੋਇਆ, ਕਿਹਨੂੰ ਨੁਕਸਾਨ ਹੋਇਆ, ਇਹ ਨਹੀਂ ਪਤਾ ਲੱਗ ਸਕਿਆ। ਨੋਟਬੰਦੀ ਕੀਤੀ ਕਿਉਂ ਸੀ, ਇਹ ਨਹੀਂ ਪਤਾ ਲੱਗ ਸਕਿਆ। ਨੋਟ ਪਿੱਛੇ ਬੰਦੀ ਕਰਨ ਪਿੱਛੇ ਫਾਇਦਾ ਕਿਹਦਾ ਹੋਇਆ, ਇਹ ਨਹੀਂ ਦੱਸ ਸਕਿਆ। ਕਦੇ ਚੌਕੀਦਾਰ ਬਣ ਗਏ, ਕਦੇ ਗੰਗਾ ਮਾਂ ਦੇ ਨਾਂ ਤੇ ਵੋਟ, ਕਦੇ ਰਾਮ ਨੰਦ ਮੰਦਰ ਦੇ ਨਾਂ ਤੇ ਵੋਟ, ਕਦੇ ਹਿੰਦੂ ਮੁਸਲਮ ਦੇ ਨਾਂ ਤੇ ਵੋਟ, ਕਦੇ ਪਾਕਿਸਤਾਨ ਦੇ ਭਾਰਤ ਦੇ ਨਾਂ ਤੇ ਵੋਟ। ਤੇ ਅਗਰ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਅੱਗੇ ਜਾ ਕੇ ਹੋਰ ਵੀ ਭਿਆਨਕ ਸਾਨੂੰ ਦ੍ਰਿਸ਼ ਦੇਖਣ ਨੂੰ ਮਿਲ ਸਕਦੇ ਨੇ। ਸੋ ਤੁਹਾਡੇ ਕੋਲ ਇੱਕ ਕੀਮਤੀ ਅਧਿਕਾਰ ਆ ਵੋਟ ਪਾਉਣ ਦਾ, ਉਸ ਅਧਿਕਾਰ ਨੂੰ ਅਜਾਇਆ ਨਾ ਜਾਣ ਦਿਓ। ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ ਤਾਂ ਕਿ ਤੁਸੀਂ ਇਸ ਰਾਜੇ ਦਾ ਤਖਤਾ ਪਲਟ ਕਰ ਸਕੋ ਤੇ ਇਸ ਰਾਜੇ ਦਾ ਇਤਿਹਾਸ ਬਦਲ ਸਕੋ। ਇਹ ਹੁਣ ਤੁਹਾਡੇ ਹੱਥ ਵਿੱਚ ਹੈ। ਇਹ ਉਂਗਲੀ ਨਾਲ ਤੁਸੀਂ ਆਪਣਾ ਭਵਿੱਖ ਬਦਲ ਸਕਦੇ ਹੋ ਤੇ ਉਂਗਲੀ ਨਾਲ ਤੁਸੀਂ ਆਪਣਾ ਆਉਣ ਵਾਲਾ ਸਮਾਂ ਖਰਾਬ ਕਰ ਸਕਦੇ ਹੋ। ਇਹ ਤੁਹਾਡੇ ਹੱਥਾਂ ਦੇ ਵਿੱਚ ਹੈ। ਤੁਸੀਂ ਦੇਖਣਾ ਕਿ ਤੁਸੀਂ ਕੀ ਚਾਹੁੰਦੇ ਹੋ ਤੇ ਕੀ ਕਰਨਾ ਚਾਹੁੰਦੇ ਹੋ ਤੇ ਕੀ ਨਹੀਂ ਕਰਨਾ ਚਾਹੁੰਦੇ। ਸੋ ਇਸ ਰਾਜੇ ਦੀ ਤਾਨਾਸ਼ਾਹੀ ਨੂੰ ਖਤਮ ਕਰਨ ਵਿੱਚ ਤੁਸੀਂ ਬਹੁਤ ਵੱਡਾ ਯੋਗਦਾਨ ਨਿਭਾ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਇਸ ਵੀਡੀਓ ਵਿੱਚ ਕੋਈ ਗਲਤੀ ਹੋਵੇ ਤਾਂ ਹੱਥ ਜੋੜ ਕੇ ਮਾਫੀ, ਤੇ ਅਗਰ ਵੀਡੀਓ ਵਧੀਆ ਲੱਗਦੀ, ਚੈਨਲ ਲਾਈਕ, ਸ਼ੇਅਰ, ਇੱਕ ਵੀਡੀਓ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟਾਂ ਤੋਂ ਪਤਾ ਲੱਗਦਾ ਰਹਿੰਦਾ ਤੁਹਾਡੇ ਸੁਝਾਅ, ਸਾਡੇ ਸੁਝਾਅ ਕਿਸ ਤਰ੍ਹਾਂ ਦੇ। ਸਤਿ ਸ਼੍ਰੀ ਅਕਾਲ।